ਆਪਾਂ ਅੱਜ ਪੰਦਰਾਂ ਅਗਸਤ ਦਾ ਜੋ ਆਜ਼ਾਦੀ ਦਿਹਾੜਾ ਹੈਗਾ, ਅਠੱਤਰਵਾਂ ਆਪਣਾ ਸਮਾਗਮ ਹੈ। ਅਠੱਤਰ ਸਾਲ ਦੇਸ਼ ਨੂੰ ਆਜ਼ਾਦ ਹੋਏ ਨੂੰ ਹੋ ਗਏ। ਤਾਂ ਅੱਜ ਨਗਰ ਕੌਂਸਲ ਵਿੱਚ ਬੜੇ ਉਤਸ਼ਾਹ ਦੇ ਨਾਲ ਤੁਸੀਂ ਦੇਖਿਆ ਇਹ ਦਿਨ ਮਨਾਇਆ ਗਿਆ। ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਜਿਹੜੀਆਂ ਪਰੰਪਰਾਵਾਂ ਨੇ ਉਹਦਾ ਤਾਂ ਨਿਰਵਾਹ ਅਸੀਂ ਕਰਨਾ ਹੀ ਹੁੰਦਾ, ਉਹਦੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਲੋਕ ਸਮਾਜ ਦੇ ਵਿੱਚ ਅੱਛਾ ਕੰਮ ਕਰ ਰਹੇ ਆ, ਸਮਾਜ ਨੂੰ ਇੱਕ ਇੱਕ ਸੰਦੇਸ਼ ਦੇਣ ਵਾਸਤੇ ਅਸੀਂ ਉਹਨਾਂ ਨੂੰ ਸਨਮਾਨਿਤ ਕਰਦੇ ਆ। ਇਸ ਵਾਰ ਜਿਹੜਾ ਹੈਗਾ, ਜਦੋਂ ਗਰਮੀ ਜ਼ਿਆਦਾ ਪਈ ਹੈ, ਮੈਂ ਸਾਰੇ ਪੱਤਰਕਾਰ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਲੋਕਾਂ 'ਚ ਬੜਾ ਉਤਸ਼ਾਹ ਪੈਦਾ ਹੋਇਆ। ਮਤਲਬ ਲੋਕਾਂ ਨੂੰ, ਖਾਸ ਤੌਰ 'ਤੇ ਨੌਜਵਾਨਾਂ ਨੂੰ ਲੱਗਿਆ ਕਿ ਸਾਨੂੰ ਪੌਦੇ ਲਗਾਉਣੇ ਚਾਹੀਦੇ, ਤਾਂ ਹੀ ਜਿਹੜਾ ਸਾਡਾ ਜੀਵਨ ਬਚੂਗਾ, ਸਾਡੀ ਆਉਣ ਵਾਲੀ ਜਨਰੇਸ਼ਨ ਬਚੂਗੀ।
ਵੀ ਕਿਸ ਤਰ੍ਹਾਂ ਦਾ ਪ੍ਰੋਗਰਾਮ ਰਿਹਾ ਤੁਹਾਡਾ ਅੱਜ?
ਆਪਾਂ ਅੱਜ ਪੰਦਰਾਂ ਅਗਸਤ ਦਾ ਜੋ ਆਜ਼ਾਦੀ ਦਿਹਾੜਾ ਹੈਗਾ, ਅਠੱਤਰਵਾਂ ਆਪਣਾ ਸਮਾਗਮ ਹੈ। ਅਠੱਤਰ ਸਾਲ ਦੇਸ਼ ਨੂੰ ਆਜ਼ਾਦ ਹੋਏ ਨੂੰ ਹੋ ਗਏ, ਜਿਸ ਨੂੰ ਆਪਾਂ ਵਰ੍ਹੇਗੰਢ ਕਹਿ ਦਿੰਦੇ ਹਾਂ। ਤਾਂ ਅੱਜ ਨਗਰ ਕੌਂਸਲ ਵਿੱਚ ਬੜੇ ਉਤਸ਼ਾਹ ਦੇ ਨਾਲ ਤੁਸੀਂ ਦੇਖਿਆ ਇਹ ਦਿਨ ਮਨਾਇਆ ਗਿਆ। ਔਰ ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਜਿਹੜੀਆਂ ਪਰੰਪਰਾਵਾਂ ਨੇ ਉਹਦਾ ਤਾਂ ਨਿਰਵਾਹ ਅਸੀਂ ਕਰਨਾ ਹੀ ਹੁੰਦਾ, ਉਹਦੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਲੋਕ ਸਮਾਜ ਦੇ ਵਿੱਚ ਅੱਛਾ ਕੰਮ ਕਰ ਰਹੇ ਆ, ਸਮਾਜ ਨੂੰ ਇੱਕ ਇੱਕ ਸੰਦੇਸ਼ ਦੇਣ ਵਾਸਤੇ ਅਸੀਂ ਉਹਨਾਂ ਨੂੰ ਸਨਮਾਨਿਤ ਕਰਦੇ ਆ, ਤਾਂ ਕਿ ਇਹਨਾਂ ਦੇ ਰਾਹੀਂ ਜਿਹੜੇ ਕੰਮ ਕਰ ਰਹੇ, ਇੱਕ ਤਾਂ ਇਹਨਾਂ ਨੂੰ ਹੌਸਲਾ ਹੁੰਦਾ, ਵੱਧ ਕੰਮ ਕਰਦੇ ਆ, ਔਰ ਦੂਜੇ ਲੋਕ ਜੋ ਉਹਨਾਂ ਨੂੰ ਦੇਖਦੇ ਹਨ ਕਿ ਇਹਨਾਂ ਨੂੰ ਮਾਨ ਸਨਮਾਨ ਮਿਲਿਆ। ਸੰਸਥਾਵਾਂ ਬਹੁਤ ਸਾਰੀਆਂ ਨੇ, ਸਾਰੀਆਂ ਇੱਕ ਵਾਰ ਨਹੀਂ ਹੋ ਸਕਦੀਆਂ। ਅਸੀਂ ਹਰ ਵਾਰ ਨਏ ਨਏ ਜਿਹੜੇ ਹੈਗੇ ਆ ਸੱਜਣ, ਉਹਨਾਂ ਨੂੰ ਜਿਹੜੇ ਕਿ ਸਮਾਜ ਵਿੱਚ ਕੰਮ ਕਰ ਰਹੇ, ਉਹਨਾਂ ਨੂੰ ਅਸੀਂ ਇੱਥੇ ਇਨਵਾਈਟ ਕਰਦੇ ਆ। ਔਰ ਮੈਨੂੰ ਖੁਸ਼ੀ ਹੈ ਕਿ ਪੂਰਾ ਸਾਡਾ ਸਟਾਫ, ਪੂਰੇ ਸਾਡੇ ਕਰਮਚਾਰੀ, ਪੂਰੇ ਸਾਡੇ ਸ਼ਹਿਰ ਦੇ ਪਤਵੰਤੇ ਸੱਜਣ ਜਿਨ੍ਹਾਂ ਨੂੰ ਅਸੀਂ ਸੱਦਾ ਦਿੱਤਾ, ਸਾਰੇ ਇੱਥੇ ਪਹੁੰਚੇ ਨੇ। ਤਾਂ ਇਹ ਸਾਡਾ ਫਰਜ਼ ਵੀ ਹੈਗਾ, ਕਿਉਂਕਿ ਆਜ਼ਾਦੀ ਜਦੋਂ ਪ੍ਰਾਪਤ ਹੋਈ ਆ, ਦੇਸ਼ ਦੇ ਸ਼ਹੀਦਾਂ ਨੇ ਆਪਣੇ ਪਰਿਵਾਰਾਂ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਜਾਨਾਂ ਗਵਾਈਆਂ, ਸਾਨੂੰ ਆਜ਼ਾਦੀ ਲੈ ਕੇ ਦਿੱਤੀ। ਔਰ ਜੋ ਸਾਡੇ ਫਰਜ਼ ਨੇ ਅਸੀਂ ਉਸ ਨੂੰ ਪੂਰਾ ਨਹੀਂ ਨਿਭਾ ਪਾ ਰਹੇ, ਉਹਦੇ ਵਿੱਚ ਮੈਂ ਵੀ ਸ਼ਾਮਲ ਹਾਂ। ਤਾਂ ਛੋਟੇ ਮੂੰਹ ਵੱਡੀ ਗੱਲ ਹੈਗੀ ਹੈ। ਮੈਂ ਤਾਂ ਇੱਕ ਚਾਹਾਂਗਾ ਕਿ ਜਿੰਨੇ ਵੀ ਸਾਡੇ ਦੇਸ਼ ਵਾਸੀ ਨੇ, ਖਾਸ ਤੌਰ 'ਤੇ ਆਪਣੇ rajpura ਨਿਵਾਸੀ, ਜਿਹੜੀਆਂ ਮੈਂ ਛੋਟੀਆਂ ਛੋਟੀਆਂ ਦੋ ਤਿੰਨ ਗੱਲਾਂ ਕੀਤੀਆਂ ਨੇ ਕਿ ਵਾਤਾਵਰਨ ਨੂੰ ਸ਼ੁੱਧ ਕਰਨ ਲਈ ਆਪਾਂ ਪੌਦੇ ਲਗਾ ਸਕਦੇ ਆ। ਨਗਰ ਕੌਂਸਲ ਵੱਲੋਂ ਹਰ ਸਾਲ ਇੱਕ ਬਜਟ ਰੱਖਿਆ ਜਾਂਦਾ ਕਿ ਅਸੀਂ ਟਰੀ ਗਾਰਡ ਦਿੰਦੇ ਹਾਂ ਲੋਕਾਂ ਨੂੰ, ਪੌਦੇ ਦਿੰਦੇ ਹਾਂ ਤਾਂ ਕਿ ਉਹ ਲਗਾਉਣ। ਉਹਨਾਂ ਦੀ ਸਿਰਫ ਜ਼ਿੰਮੇਵਾਰੀ ਹੈ ਕਿ ਉਹਦੀ ਉਹ ਜਿਹੜੀ ਹੈਗੀ ਦੇਖਭਾਲ ਕਰਨ। ਅਤੇ ਇਸ ਵਾਰ ਜਿਹੜਾ ਹੈਗਾ, ਜਦੋਂ ਗਰਮੀ ਜ਼ਿਆਦਾ ਪਈ ਹੈ, ਮੈਂ ਸਾਰੇ ਪੱਤਰਕਾਰ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਲੋਕਾਂ 'ਚ ਬੜਾ ਉਤਸ਼ਾਹ ਪੈਦਾ ਹੋਇਆ।
ਮਤਲਬ ਲੋਕਾਂ ਨੂੰ, ਖਾਸ ਤੌਰ 'ਤੇ ਨੌਜਵਾਨਾਂ ਨੂੰ ਲੱਗਿਆ ਕਿ ਸਾਨੂੰ ਪੌਦੇ ਲਗਾਉਣੇ ਚਾਹੀਦੇ, ਤਾਂ ਹੀ ਜਿਹੜਾ ਸਾਡਾ ਜੀਵਨ ਬਚੂਗਾ, ਸਾਡੀ ਆਉਣ ਵਾਲੀ ਜਨਰੇਸ਼ਨ ਬਚੂਗੀ। ਸਾਡੇ ਕੋਲ ਇੰਨੀ ਜ਼ਿਆਦਾ ਡਿਮਾਂਡ ਆਈ ਕਿ ਸਾਡਾ ਜਿਹੜਾ ਬਜਟ ਹੈਗਾ ਉਹ ਇੱਕ ਮਹੀਨੇ ਵਿੱਚ ਖਤਮ ਹੋ ਗਿਆ ਸਾਰਾ, ਜੋ ਅਸੀਂ ਸਮਾਨ ਟਰੀ ਗਾਰਡ ਮੰਗਾਏ ਸੀਗੇ। ਤਾਂ ਹੁਣ ਵੀ ਅੱਜ ਥੋੜ੍ਹੀ ਗੱਡੀ ਸਾਡੀ ਲੇਟ ਹੋ ਗਈ। ਅਸੀਂ ਵੱਡੀ ਵੱਡੀ ਗਿਣਤੀ ਵਿੱਚ ਪੌਦੇ ਮੰਗਾਏ ਆ, ਵੱਡੇ ਦਸ ਫੁੱਟ, ਬਾਰਾਂ ਬਾਰਾਂ ਫੁੱਟ ਉੱਚੇ। ਉਹ ਗੱਡੀ ਸ਼ਾਇਦ ਬਾਰਿਸ਼ ਕਰਕੇ ਪਿੱਛੋਂ ਯੂਪੀ ਤੋਂ ਆਉਣੀ ਸੀ, ਲੇਟ ਹੋ ਗਈ। ਤਾਂ ਇਸ ਸਾਲ ਜਿਹੜਾ ਹੈਗਾ ਮੈਂ ਆਪਣੇ ਬ੍ਰਾਂਚ ਨੂੰ ਕਹਿ ਦਿੱਤਾ, ਐਮਈ ਬ੍ਰਾਂਚ ਨੂੰ, ਕਿ ਉਹ ਬਜਟ ਡਬਲ ਕਰ ਦਿਓ, ਪੌਦਿਆਂ ਦਾ ਵੀ ਅਤੇ ਇਹਨਾਂ ਦਾ ਵੀ, ਕਿਉਂਕਿ ਸਾਡਾ ਜਿਹੜਾ ਸਿਰ ਅਸੀਂ ਇਹਨਾਂ ਨੂੰ ਸਹੂਲਤ ਪ੍ਰੋਵਾਈਡ ਕਰਾਵਾਂਗੇ ਨਾ ਜਨਤਾ ਨੂੰ, ਤਾਂ ਲੋਕ ਫਿਰ ਬੜੇ ਸ਼ੌਂਕ ਨਾਲ ਜਿਹੜੇ ਪੌਦੇ ਲਗਾ ਰਹੇ ਆ। ਤਾਂ ਇਹਦੇ ਨਾਲ ਹੀ ਮੇਰੀ ਇੱਕ ਦੂਜੀ ਬੇਨਤੀ ਹੈ ਕਿ ਆਪਾਂ ਸ਼ਹਿਰ ਨੂੰ ਸਾਫ਼ ਰੱਖੀਏ। ਇਹ ਸਾਡਾ ਬਹੁਤ ਛੋਟਾ ਕੰਮ ਹੈ ਕਿ ਘਰ ਘਰ ਤੋਂ ਜਿਹੜਾ ਹੈਗਾ, ਜਿਹੜਾ ਸਾਡਾ ਕੂ ਕੂੜਾ ਹੈਗਾ, ਘਰਾਂ ਦਾ ਕੂੜਾ ਹੈਗਾ, ਉਹ ਕਲੈਕਟ ਕੀਤਾ ਜਾਂਦਾ, ਪਰ ਫਿਰ ਵੀ ਕੁਛ ਲੋਕ ਜਿਹੜੇ ਹੈਗੇ ਆਪਣੇ ਕੂੜੇ ਨੂੰ ਬਾਹਰ ਸੜਕਾਂ 'ਤੇ ਸੁੱਟ ਦਿੰਦੇ ਆ। ਉਹ ਬੜੀ ਜਿਹੜੀ ਹੈਗੀ ਆ ਇੱਕ ਮਾੜੀ ਗੱਲ ਹੈਗੀ ਆ। ਜਦੋਂ ਕੋਈ ਲੰਘਦਾ ਸ਼ਹਿਰ ਤੋਂ, ਅਗਲਾ ਕਹਿੰਦਾ ਵੀ ਕਿੰਨਾ ਗੰਦਾ ਸ਼ਹਿਰ ਆ। ਤਾਂ ਮੈਨੂੰ ਉਹਨਾਂ ਨੂੰ ਬੇਨਤੀ ਹੈ, ਉਹਨਾਂ ਲੋਕਾਂ ਨੂੰ ਵੀ ਜਦੋਂ ਵੀ ਥੋੜ੍ਹੀ ਸਹੂਲਤ ਹੈ ਕਿ ਥੋੜ੍ਹੇ ਜਿਹੇ ਪੈਸੇ ਦੇਣੇ ਹੁੰਦੇ ਆਪਾਂ, ਉਹ ਅਦਾ ਕਰਕੇ ਜਿਹੜਾ ਹੈਗਾ ਕੂੜਾ ਘਰੋਂ ਚੁਕਾਉਣੋ। ਅਤੇ ਤੀਜਾ ਇਹ ਹੈ ਕਿ ਜੋ ਪਾਣੀ ਹੈਗਾ, ਅਸੀਂ ਪਾਣੀ ਦੀ ਸੰਭਾਲ ਨਹੀਂ ਕਰ ਰਹੇ, ਪਾਣੀ ਦੀ ਬਹੁਤ ਜ਼ਿਆਦਾ ਵੇਸਟੇਜ ਕਰਦੇ ਆ। ਜੇ ਸਾਰੇ ਸੱਜਣ ਸਿਰਫ ਟੂਟੀਆਂ ਚਲਾਉਣ ਲੱਗਿਆ ਥੋੜ੍ਹਾ ਥੋੜ੍ਹਾ ਗੌਰ ਕਰ ਲੈਣ ਨਾ, ਤਾਂ ਅਸੀਂ ਉਸ ਪਾਣੀ ਦੀ ਸੰਭਾਲ ਕਰ ਸਕਦੇ ਹਾਂ। ਜੇ ਕੋਈ ਲੋੜ ਹੈਗੀ ਹੈ ਵਰਤਣਾ ਅਸੀਂ, ਪਰ ਵੇਸਟ ਨਾ ਕਰੀਏ ਉਹਨੂੰ। ਲੋਕ ਗੱਡੀਆਂ ਧੋਣ ਲੱਗਦੇ ਆ, ਪਤਾ ਨਹੀਂ ਕਿੰਨਾ ਕਿੰਨਾ ਪਾਣੀ ਵੇਸਟ ਕਰ ਦਿੰਦੇ ਆ ਘਰਾਂ ਦੇ ਬਾਹਰ, ਉਹਦੇ ਨਾਲ ਸੜਕਾਂ ਵੀ ਖਰਾਬ ਹੋ ਰਹੀਆਂ ਅਤੇ ਪਾਣੀ ਵੀ ਵੇਸਟ ਹੋ ਰਿਹਾ। ਪਰ ਇਹ ਜਾਗਰੂਕਤਾ ਬੜੀ ਜ਼ਰੂਰੀ ਹੈ।
ਸ਼ਾਸਤਰੀ ਜੀ, ਸ਼ਾਸਤਰੀ ਜੀ, ਇੱਕ ਗੱਲ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਵੈਸੇ ਇਹ ਮੌਕਾ ਨਹੀਂ ਹੈ ਪੁੱਛਣ ਦਾ, ਲੇਕਿਨ ਮੈਨੂੰ ਪੁੱਛਣਾ ਪੈ ਰਿਹਾ ਹੈ ਕਿਉਂਕਿ ਅਸੀਂ ਮਹਿਸੂਸ ਕੀਤੀ ਹੈ ਗੱਲ। ਪ੍ਰਸ਼ਾਸਨਿਕ ਪ੍ਰੋਗਰਾਮ ਹੋ ਰਿਹਾ ਉਰੇ ਤੇ ਨਗਰ ਕੌਂਸਲ ਦਾ ਸਭ ਤੋਂ ਅਹਿਮ ਰੋਲ ਹੁੰਦਾ ਇਸ ਪ੍ਰੋਗਰਾਮ ਦੇ ਵਿੱਚ। ਮੈਨੂੰ ਤੁਹਾਡੇ ਜਿਹੜਾ ਸਰਕਾਰੀ ਕਾਰਡ ਹੈ ਉਸ ਤੇ ਨਾਮ ਨਜ਼ਰ ਨਹੀਂ ਆਇਆ, ਕੀ ਗੱਲ ਹੋ ਗਈ ਵੀ ਮਤਲਬ ਤੁਹਾਡਾ ਨਾਮ ਨਹੀਂ ਹੈ, ਤੁਸੀਂ ਨਗਰ ਕੌਂਸਲ ਦੇ ਮੌਜੂਦਾ ਪ੍ਰਧਾਨ ਹੋ?
ਦੇਖੋ, ਪਹਿਲਾਂ ਜਦੋਂ ਸਾਡੀ ਸਰਕਾਰ ਰਹੀ ਹੈ, ਕਿਉਂਕਿ ਮੈਂ ਕਾਂਗਰਸ ਪਾਰਟੀ ਦਾ ਪ੍ਰੈਜ਼ੀਡੈਂਟ ਵੀ ਹਾਂ, ਬਲਾਕ ਕਾਂਗਰਸ ਦਾ, ਮੈਂ ਤਕਰੀਬਨ ਤੇਈ ਸਾਲਾਂ ਤੋਂ ਪ੍ਰਧਾਨ ਚੱਲਿਆ ਰਿਹਾ ਲਗਾਤਾਰ। ਤਾਂ ਉਹ ਮੈਂ ਸਾਡੀ ਸਰਕਾਰ ਤਾਂ ਕਹਿ ਬੈਠਿਆ, ਅਦਰਵਾਈਜ਼ ਨਗਰ ਕੌਂਸਲ ਪ੍ਰਧਾਨ ਪ੍ਰਧਾਨ ਹੀ ਹੁੰਦਾ। ਉਦੋਂ ਕਾਰਡ ਦੇ ਨਾਂ ਛਪਦਾ ਸੀਗਾ, ਉਦੋਂ ਅਸੀਂ ਇਹ ਨਹੀਂ ਪੁੱਛਿਆ ਵੀ ਕਿਉਂ ਛਪਦਾ। ਹੁਣ ਜੇ ਨਹੀਂ ਛਾਪ ਰਹੇ ਸੀ, ਇਹ ਨਹੀਂ ਪੁੱਛਿਆ ਵੀ ਕਿਉਂ ਨਹੀਂ ਛਾਪ ਰਹੇ, ਕਿਉਂਕਿ ਅਸੀਂ ਛੋਟੀਆਂ ਗੱਲਾਂ ਹੀ ਨਹੀਂ ਪੈਂਦੇ।
ਤੇ ਇਹ ਵੀ ਦੇਖਿਆ ਜਾ ਰਿਹਾ ਕਿ ਆਪਣੇ ਸਮਰਥਕਾਂ ਨੂੰ ਤਾਂ ਜਿਹੜੇ ਹੈ ਵੀ ਇਨਵੀਟੇਸ਼ਨ ਦਿੱਤੇ ਜਾਂਦੇ ਨਗਰ ਕੌਂਸਲ ਵੱਲੋਂ, ਲੇਕਿਨ ਪੱਤਰਕਾਰਾਂ ਨੂੰ ਜਿਹੜਾ ਹੈਗਾ ਕੁਝ ਪੱਤਰਕਾਰਾਂ ਨੂੰ ਇਨਵੀਟੇਸ਼ਨ ਜਾਂਦੇ, ਬਾਕੀਆਂ ਨੂੰ ਇਨਵੀਟੇਸ਼ਨ ਨਹੀਂ ਜਾਂਦੇ। ਇਹ ਪੱਖਪਾਤ ਕਿਉਂ ਹੋ ਰਿਹਾ?
ਸੰਦੀਪ ਜੀ, ਪਰੰਪਰਾ ਇਹ ਰਹੀ ਹੈ ਕਿ ਨਗਰ ਕੌਂਸਲ ਇੱਕ ਲਿਸਟ ਸੀਗੀ ਪਤਵੰਤੇ ਬੰਦਿਆਂ ਦੀ, ਜੋ ਬੜੀ ਪੁਰਾਣੀ ਚੱਲੀ ਆ ਰਹੀ ਸੀ। ਉਹ 'ਚ ਜਿਵੇਂ ਕਿਸੇ ਦੀ ਡੈਥ ਹੋ ਗਈ ਜਾਂ ਮਤਲਬ ਉਹ ਇੱਕ ਵੱਡਾ, ਕਿਸੇ ਦੀ ਉਮਰ ਜ਼ਿਆਦਾ ਹੋ ਗਈ, ਨਹੀਂ ਆ ਪਾਉਂਦੇ, ਅਸੀਂ ਉਹਦੇ 'ਚ ਵਾਰ-ਵਾਰ ਜਿਹੜੀ ਟਾਈਮ ਟੂ ਟਾਈਮ ਸੋਧ ਕਰੀ ਜਾਂਦੇ ਸੀਗੇ। ਪਰੰਤੂ ਹੁਣ ਕੁਛ ਸਮੇਂ ਤੋਂ ਜਿਹੜਾ ਹੈਗਾ ਉਹ ਲਿਸਟ ਨੂੰ ਦਰਕਨਾਰ ਕਰਕੇ ਤਾਂ ਜਿਹੜੇ ਲੋਕ ਨੂੰ ਦੇਣ ਦੇਣੇ ਕਾਰਡ ਉਹਨਾਂ ਨੂੰ ਦਿੱਤੇ ਜਾ ਰਿਹਾ।
ਜਿਹੜੇ ਛੱਬੀ ਜਨਵਰੀ ਦੇ ਪੰਦਰਾਂ ਅਗਸਤ ਦੇ ਪ੍ਰੋਗਰਾਮ ਹੈ, ਪਹਿਲੇ ਨਗਰ ਕੌਂਸਲ ਵੱਲੋਂ ਇਨਵੀਟੇਸ਼ਨ ਜਾਂਦਾ ਸੀ ਜ਼ਿਆਦਾਤਰ, ਇਹ ਹੁਣ ਜਿਹੜਾ ਹੈ ਕਿ ਚੇਂਜ ਹੋ ਗਿਆ ਕੋਈ ਸਿਸਟਮ?
ਹਾਂ, ਫਿਰ ਉਹ ਪ੍ਰੇਮੀ, ਮੈਂ ਤਾਂ ਕਹਿ ਰਿਹਾ ਵੀ ਉਹ ਸਮਝ ਉਹ ਜਿਹੜੀ ਪਰੰਪਰਾ ਬਦਲ ਦਿੱਤੀ ਗਈ ਹੈ। ਹੁਣ ਕਿਹਨੇ ਬਦਲੀ, ਕਿਉਂ ਬਦਲੀ, ਮੈਂ ਉਸ ਗੱਲ 'ਚ ਨਹੀਂ ਪੈਂਦਾ।
ਠੀਕ ਹੈ।